ਤੇ ਬਾਬਾ ਬਕਾਲਾ ਜਿਹੜੀ ਹੋ ਰਹੀ ਆ ਪੰਥਕ ਇਕੱਤਰਤਾ, ਉਹਦੇ ਵਾਸਤੇ ਅਸੀਂ ਜ਼ਿਲ੍ਹੇ ਜ਼ਿਲ੍ਹੇ ਵੀ, ਪੂਰੇ ਖਡੂਰ ਸਾਹਿਬ ਦੇ ਹਲਕੇ 'ਚ ਵੀ ਅਸੀਂ ਵਿਚਰ ਕੇ ਸੰਗਤਾਂ ਨੂੰ ਅਪੀਲ ਕਰ ਰਹੇ ਹਾਂ ਕਿ ਉੱਥੇ ਵੱਧ ਤੋਂ ਵੱਧ ਪਹੁੰਚਣ ਦੀ ਕੋਸ਼ਿਸ਼ ਕਰੋ।
ਬਾਪੂ ਜੀ, ਸਾਹਮਣੇ ਦੇਖ ਕੇ ਇੱਧਰ।
ਤੇ ਉੱਥੇ ਦਾ ਜੋ ਹੋਰ ਇੱਕ ਸਾਡਾ ਦੂਜਾ ਮੁੱਦਾ ਵਾ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਵਾਸਤੇ, ਉਹ ਅਸੀਂ ਅਪੀਲ ਕਰ ਰਹੇ ਹਾਂ, ਬੇਨਤੀ ਕਰ ਰਹੇ ਹਾਂ ਸੰਗਤਾਂ ਨੂੰ ਕਿ ਉਹ ਵੱਧ ਤੋਂ ਵੱਧ ਉਹ ਵੋਟਾਂ ਬਣਾਈਆਂ ਜਾਣ।
ਕੌਣ ਕੌਣ ਆ ਰਿਹਾ ਜੀ?
ਐਸੇ ਤਾਂ ਸਾਰੇ ਪੰਥ ਨੂੰ ਸੱਦਾ ਦਿੱਤਾ ਜੀ, ਜਿਹੜਾ ਮਰਜ਼ੀ ਓਪਨ ਸੱਦਾ ਵਾ, ਕੋਈ ਵੀ ਆ ਸਕਦਾ ਜੀ।
ਕਿਸੇ ਮੁੱਖ ਪਾਰਟੀ ਦਾ ਕੋਈ ਵੱਡਾ ਲੀਡਰ ਆ ਰਿਹਾ ਜੀ?
ਨਹੀਂ, ਇੱਦਾਂ ਫਿਲਹਾਲ ਤਾਂ ਜੇ ਕੋਈ ਅਸੀਂ ਸੱਦਾ ਭੇਜਿਆ ਨਹੀਂ ਗਾ, ਜੇ ਕੁਛ ਅੱਜ ਜਾਂ ਇੱਕ ਅੱਧੇ ਦਿਨ 'ਚ ਮੀਟਿੰਗ ਕਰਕੇ ਅਸੀਂ ਜੇ ਜ਼ਰੂਰਤ ਹੋਈ ਤਾਂ ਫਿਰ ਸੱਦਾ ਦਿੱਤਾ ਵੀ ਜਾਊ।
ਬਾਪੂ ਜੀ,
ਸਾਂਸਦ ਸਰਬਜੀਤ ਸਿੰਘ ਖਾਲਸਾ ਜੀ ਨੇ ਵੀ ਸਿਆਸੀ ਪਾਰਟੀ ਬਣਾਉਣ ਦਾ ਐਲਾਨ ਕੀਤਾ ਹੈ ਜੀ, ਇਹਦੇ ਬਾਰੇ ਕੋਈ ਫੈਸਲਾ ਲਿਆ ਜੀ?
ਤੁਹਾਡੇ ਨਾਲ ਕੋਈ ਤੁਹਾਡੇ ਨਾਲ ਗੱਲਬਾਤ ਹੋਈ ਹੋਵੇ ਕੋਈ?
ਨਹੀਂ, ਗੱਲਬਾਤ ਤੇ ਸਾਡੇ ਨਾਲ ਵੈਸੇ ਤਾਂ ਮਿਲਦੇ ਮਿਲਦੇ ਰਹਿੰਦੇ ਆ, ਪਰ ਅੰਮ੍ਰਿਤਪਾਲ ਨਾਲ ਵੀ ਸਾਡੀ ਮੁਲਾਕਾਤ ਹੋਈ ਨੂੰ ਵਾਹਵਾ ਮਹੀਨਾ ਸਵਾ ਮਹੀਨਾ ਹੋ ਗਿਆ।
ਜਾਂ ਅੰਮ੍ਰਿਤਪਾਲ ਨਾਲ ਕੋਈ ਗੱਲ ਹੋਈ ਹੋਵੇ ਤੁਹਾਡੀ?
ਤੇ ਹੁਣ ਸ਼ਾਇਦ ਇਕੱਤਰਤਾ ਤੋਂ ਪਹਿਲਾਂ ਉਹਨਾਂ ਦੇ ਚਾਚਾ ਜੀ ਮਿਲ ਕੇ ਆਉਣਗੇ, ਫਿਰ ਉਹਨਾਂ ਨਾਲ ਵੀ ਰਾਏ ਕਰਕੇ ਫਿਰ ਵੇਖਿਆ ਜਾਊਗਾ ਕਿ ਅੱਗੇ।
ਬਾਪੂ ਜੀ, ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਪੰਥਕ ਜਿਹੜਾ ਇਕੱਠ ਸੱਦਿਆ ਗਿਆ, ਪੰਥਕ ਇਕੱਠ ਦੀ ਗੱਲ ਕੀਤੀ ਜਾਵੇ, ਸ਼੍ਰੋਮਣੀ Akali Dal ਵੀ ਜਿਹੜੀ ਹੈ ਪੰਥਕ ਪਾਰਟੀ ਹੈ।
ਹਾਂ,
ਇੱਕ ਪਾਸੇ ਸ਼੍ਰੋਮਣੀ Akali Dal ਦਾ ਇੱਕ ਧੜਾ, ਇੱਕ ਪਾਸੇ ਦੂਜਾ ਧੜਾ ਹੈ। ਕੀ ਉਹਨਾਂ ਨੂੰ ਸੱਦਾ ਦਿੱਤਾ ਗਿਆ? ਉਹ ਵੀ ਪੰਥ ਦੀ ਜਿਹੜੀ ਗੱਲ ਕਰ ਰਹੇ ਨੇ, ਤੁਸੀਂ ਵੀ ਪੰਥ ਦੀ ਗੱਲ ਕਰ ਰਹੇ ਹੋ। ਦੋ ਐਮਪੀ ਜਿਤਾਏ ਨੇ, ਉਹਨਾਂ ਵਿੱਚੋਂ ਹੁਣ ਕੀ ਸੱਦਾ ਦੇ ਕੇ ਕਿ ਉਹਨਾਂ ਨੂੰ ਬੁਲਾਇਆ ਗਿਆ ਵੀ ਤੁਸੀਂ 19 ਤਰੀਕ ਦੇ ਵਿੱਚ ਸਮਾਗਮ ਦੇ ਵਿੱਚ ਸ਼ਾਮਲ ਹੋਵੋ, ਆਪਾਂ ਇਕੱਠੇ ਬੈਠ ਕੇ ਪੰਥ ਦੀ ਕੋਈ ਗੱਲ ਕਰੀਏ?
ਨਹੀਂ, ਅਸੀਂ ਤਾਂ ਸਾਰਿਆਂ ਨੂੰ ਸੱਦਾ ਦਿੱਤਾ ਜੀ।
ਹਾਂ।
ਤੇ ਇਹ ਚੀਜ਼ ਹੈ ਕਿ ਪਰ ਹੁਣ ਪੰਥਕ ਹੋਣ ਦਾ ਜੋ ਉਹਨਾਂ ਨੇ ਬੜਾ ਪ੍ਰਚਾਰ ਕੀਤਾ ਸੀ ਕਿ ਅਸੀਂ ਪੰਥਕ ਹਾਂ, ਪਰ ਸੰਗਤਾਂ ਨੇ ਹੁਣ ਪੰਥਕ ਜਿਹੜਾ ਉਹਨਾਂ ਦਾ ਮਖੌਟਾ ਸੀ ਮੇਰਾ ਖਿਆਲ ਉਹ ਲਾਹ ਦਿੱਤਾ।
ਹੂੰ। ਹੂੰ।
ਤੇ ਇਸ ਕਰਕੇ ਹੁਣ ਉਹਨਾਂ ਦੇ ਹਾਲਾਤ ਜਿਹੜੇ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਜੀ ਉਹਨਾਂ ਦਾ।
ਦੂਜੇ ਧੜੇ ਦੀ ਗੱਲ ਕੀਤੀ ਜਾਵੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਕੁਝ ਹੋਰ ਲੀਡਰ ਜਿਹੜੇ Akali Dal ਨੇ ਤੁਹਾਡੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਵਾਸਤੇ ਪਹੁੰਚੇ ਸੀ, ਕੀ ਉਹ ਪਹੁੰਚਣਾ, ਕੋਈ ਗੱਲਬਾਤ ਹੋਈ ਹੈ ਤੁਹਾਡੇ ਨਾਲ ਕੋਈ?
ਨਹੀਂ, ਉਹਨਾਂ ਨੇ ਵੀ ਉਸ ਦਿਨ ਸਾਨੂੰ ਵਧਾਈ ਦੇਣ ਵਾਸਤੇ ਆਏ ਸੀ ਤੇ ਇਹੋ ਹੀ ਕੋਈ ਘਰੇਲੂ ਗੱਲਾਂ ਹੋਈ, ਇਸ ਵਿਸ਼ੇ 'ਤੇ ਕੋਈ ਐਡੀ ਕੋਈ ਗੱਲ ਨਹੀਂ ਹੋਈ ਸਾਡੀ।
ਹੂੰ। ਹੂੰ।
ਤੇ ਬਾਕੀ ਉਸ ਧੜੇ ਤੇ ਸਾਰੇ ਉਹ ਉਸ ਟਾਈਮ 'ਤੇ ਤਾਂ ਇਕੱਠੇ ਰਹੇ ਆ ਜੀ ਸਾਰੇ, ਜਦੋਂ ਕੋਈ ਜੋ ਜੋ ਇਲਜ਼ਾਮ ਲੱਗ ਰਹੇ ਆ ਤਾਂ ਉਸ ਟਾਈਮ 'ਤੇ ਸਾਰੀਆਂ ਧਿਰਾਂ ਬਰਾਬਰ ਦੀਆਂ ਦੋਸ਼ੀ ਲੱਗਦੀਆਂ।
ਬਾਪੂ ਜੀ, ਚਰਨਜੀਤ ਸਿੰਘ ਚੰਨੀ ਨੇ ਵੀ ਅੰਮ੍ਰਿਤਪਾਲ ਦਾ ਮਾਮਲਾ ਚੱਕਿਆ ਹੈ, ਮੁੱਦਾ ਚੱਕਿਆ ਹੈ, ਤੇ ਉਸ ਤੋਂ ਬਾਅਦ ਤੁਹਾਡੀ ਉਹਨਾਂ ਨਾਲ ਕੋਈ ਗੱਲ ਹੋਈ?
ਹਾਂਜੀ। ਨਹੀਂ, ਚਰਨ ਨਹੀਂ, ਉਹਨਾਂ ਨਾਲ ਕੋਈ ਗੱਲ ਨਹੀਂ ਹੋਈ। ਉਹਨਾਂ ਨੇ ਜੋ ਉਹਨਾਂ ਦਾ ਫਰਜ਼ ਬਣਦਾ ਸੀ ਆਪਣੇ Punjab ਦੇ ਹੱਕਾਂ ਲਈ ਜਾਂ ਜੋ ਸੱਚ ਲਈ ਖੜ੍ਹਨਾ ਸੀ, ਚੰਨੀ ਨੇ ਆਪਣਾ ਬਹੁਤ ਵਧੀਆ ਰੋਲ ਨਿਭਾਇਆ। ਤੇ ਮੇਰਾ ਖਿਆਲ ਹੈ ਕਿ ਉਹਨੇ ਇੱਕ ਜੋ ਪਹਿਲਾਂ ਵੀ Punjab ਦੇ ਹੱਕਾਂ ਲਈ ਜਦੋਂ ਮੋਦੀ ਸਾਹਿਬ ਇੱਥੇ ਆਏ ਸੀ ਉਦੋਂ ਵੀ ਉਹਨਾਂ ਡਟ ਕੇ ਆਵਾਜ਼ ਉਠਾਈ ਸੀ। ਫਿਰ ਜਦੋਂ ਅੰਮ੍ਰਿਤਪਾਲ ਦੀ ਵਾਈਫ ਨੂੰ ਜਾਣ ਤੋਂ ਰੋਕਿਆ ਗਿਆ ਉਦੋਂ ਵੀ ਉਹਨਾਂ ਉਠਾਈ। ਤੇ ਮੇਰਾ ਖਿਆਲ ਹੈ ਕਿ ਉਹਨਾਂ ਨੇ ਜੋ Punjab ਨਾਲ ਧੱਕਾ ਹੋ ਰਿਹਾ ਜਾਂ ਇਹ ਸਾਡੇ ਨਾਲ ਬੇਇਨਸਾਫੀਆਂ ਹੋ ਰਹੀਆਂ, ਉਹਦੇ ਖਿਲਾਫ ਉਹਨਾਂ ਆਵਾਜ਼ ਉਠਾਈ। ਮੇਰੇ ਖਿਆਲ ਉਹਨਾਂ ਦਾ ਫਰਜ਼ ਬਣਦਾ ਸੀ, ਉਹਨਾਂ ਨੇ ਆਪਣਾ ਫਰਜ਼ ਪੂਰਾ ਕੀਤਾ। ਤੇ ਬਾਕੀ ਮੇਰਾ ਖਿਆਲ ਮੈਂ ਤਾਂ ਸੋਚਦਾ ਕਿ ਦੂਜੇ ਐਮਪੀਆਂ ਨੂੰ ਵੀ ਜਾਂ Punjab ਦੇ ਹੋਰ ਲੋਕਾਂ ਨੂੰ, ਸਿਰਦ ਲੋਕਾਂ ਨੂੰ ਵੀ ਇਹ ਇਸ ਵਾਸਤੇ ਜਿੱਥੇ ਵੀ ਕੋਈ ਗਲਤ ਹੋ ਰਿਹਾ ਉੱਥੇ ਆਵਾਜ਼ ਉਠਾਉਣੀ ਚਾਹੀਦੀ।
ਸਿੰਘ ਸਾਹਿਬ ਨੇ।
ਬਾਪੂ ਜੀ, ਗੱਲ ਕਰੀਏ Akali Dal ਦੇ ਖਿਲਾਫ ਵੀ ਤੁਸੀਂ ਖੁੱਲ੍ਹ ਕੇ ਗੱਲ ਕਰਦੇ ਹੋਗੇ ਤੇ ਭਾਜਪਾ ਦੇ ਖਿਲਾਫ ਵੀ ਹੈ। Congress ਤੇ ਹਾਲੇ ਤੱਕ ਤੁਸੀਂ ਕਿਵੇਂ ਦੇਖਦੇ ਹੋਗੇ Congress ਦੀ ਜੋ ਵੀ ਹਜੇ ਤੱਕ ਦੀ ਕਾਰਗੁਜ਼ਾਰੀ ਹੈ? NSA ਲਗਾਈ ਹੈਗੀ, ਸੈਂਟਰ ਦੇ ਖਿਲਾਫ ਬੋਲੇ ਹੋ, Punjab ਸਰਕਾਰ ਦੇ ਖਿਲਾਫ ਬੋਲੇ, ਤੇ Congress ਬਾਰੇ ਤੁਹਾਡਾ ਕੀ ਵਿਚਾਰ ਹੈ?
ਨਹੀਂ, ਸਾਡੇ ਤੇ ਮੇਰੇ ਖਿਆਲ Punjab ਨਾਲ ਜਿਹੜੀਆਂ ਨੈਸ਼ਨਲ ਪਾਰਟੀਆਂ 'ਚ Congress ਹੋਵੇ, ਭਾਰਤੀ ਜਨਤਾ ਪਾਰਟੀ ਹੋਵੇ, ਹੋਰ ਵੀ ਈਵਨ ਹੁਣ ਆਮ ਆਦਮੀ ਪਾਰਟੀ ਵੀ ਇਹ ਸੈਂਟਰ ਤੋਂ ਚੱਲਦੀ ਹੈ, ਸਾਰੀਆਂ Punjab ਨਾਲ ਕੋਈ ਵੀ ਇਨਸਾਫ ਕਰਕੇ ਰਾਜੀ ਨਹੀਂ। Congress ਨੇ ਵੀ ਸਾਡਾ ਉਹ ਅਕਾਲ ਤਖਤ ਢਾਇਆ, ਬਹੁਤ ਸਾਡਾ ਨੁਕਸਾਨ ਕੀਤਾ ਬਹੁਤ। ਤੇ ਇਸ ਕਰਕੇ ਅਸੀਂ ਤੇ ਸਾਰਿਆਂ ਨੂੰ ਇਹ ਮਤਲਬ Punjab ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਉੱਠ ਕੇ ਖੜੋ। ਸਾਡੀ ਜਿਹੜੀ ਖੇਤਰੀ ਪਾਰਟੀ ਸੀ ਉਹ ਵੀ ਤਹਿਸ ਨਹਿਸ ਕਰਤੀ ਸਾਡੇ ਲੀਡਰਾਂ ਨੇ। ਤੇ ਮੇਰੇ ਖਿਆਲ ਹੈ ਕਿ ਹੋਰ ਤੇ ਸੈਂਟਰ ਵਾਲੇ ਤੇ ਜੋ ਚੱਲ ਰਿਹਾ ਉਹ ਉਹਨਾਂ ਦੇ ਅਸੀਂ ਕੋਈ ਹਮਾਇਤ ਨਹੀਂ ਕਰ ਰਹੇ Congress ਦੀ। ਅਸੀਂ ਉਹ ਵੀ ਬਰਾਬਰ ਦੇ ਦੋਸ਼ੀ ਹੈ ਜੀ। ਤੇ ਠੀਕ ਹੈ ਕਿ ਅੱਜ ਉਹਨਾਂ ਕੋਲ ਸੱਤਾ ਨਹੀਂ ਹੈਗੀ, ਪਹਿਲਾਂ ਜਦੋਂ ਉਹਨਾਂ ਕੋਲ ਸੱਤਾ ਸੀ ਉਦੋਂ ਉਹ ਜ਼ੁਲਮ ਕਰ ਰਹੇ ਸੀ, ਅੱਜ ਦੂਜਿਆਂ ਕੋਲ ਆ ਗਈ ਤੇ ਉਹ ਸਾਡੇ ਨਾਲ ਧੱਕਾ ਕਰ ਰਹੇ।
ਬਾਪੂ ਜੀ,
ਬਾਪੂ, ਜਿਹੜਾ ਮੁੱਖ ਮੁੱਦਾ ਹੁਣ ਜਿਹੜਾ ਰਿਹਾਈ ਦਾ ਚੱਲ ਰਿਹਾ, NIA ਦਾ ਮਾਮਲਾ ਦਰਜ ਹੈ ਅੰਮ੍ਰਿਤਪਾਲ ਦੇ ਉੱਪਰ, ਕੀ ਅੰਮ੍ਰਿਤਪਾਲ ਦੀ ਰਿਹਾਈ ਤੇ ਬਾਕੀਆਂ ਦੀ ਰਿਹਾਈ ਦੇ ਉੱਪਰ ਕੋਈ ਕਾਰਵਾਈ ਹੋਣ ਅੱਗੇ ਸੋਚ ਵਿਚਾਰ ਚੱਲ ਰਿਹਾ?
NSA ਨੂੰ ਲੈ ਕੇ ਕੋਈ ਨਵਾਂ ਨਵਾਂ ਕੁਝ ਤੁਹਾਡੇ ਵੱਲੋਂ?
NSA ਦਾ ਮਾਮਲਾ ਚੱਲ ਰਿਹਾ।
ਨਹੀਂ, ਰਿਹਾਈ ਵਾਸਤੇ ਅਸੀਂ ਹੁਣ ਕੋਰਟ ਦਾ ਦਰਵਾਜ਼ਾ ਵੀ ਖੜਕਾਇਆ ਹੋਇਆ ਤੇ ਉਹਦੀ ਹੁਣ 28 ਤਰੀਕ ਆ ਤੇ ਸਾਨੂੰ ਉਮੀਦ ਆ ਕਿ ਕੋਰਟ ਸਹੀ ਫੈਸਲਾ ਕਰੂਗਾ ਤੇ ਉਹਨਾਂ ਨੂੰ, ਕਿਉਂਕਿ ਇੰਨੇ ਵੱਡੇ ਲੋਕਾਂ ਦੀ ਉਹ ਨੁਮਾਇੰਦਗੀ ਕਰ ਰਹੇ ਆ, Punjab ਤੋਂ ਸਭ ਤੋਂ ਜ਼ਿਆਦਾ ਬਹੁਮਤ ਨਾਲ ਉਹ ਜਿੱਤੇ ਹੋਏ ਆ। ਤੇ ਇਸ ਕਰਕੇ ਜੇ ਮੇਰਾ ਖਿਆਲ ਹੈ ਕਿ ਲੋਕਤੰਤਰ ਦੀ ਜੇ ਕਦਰ ਕਰਨੀ ਆ ਜਾਂ ਸਰਕਾਰੀ ਤੰਤਰ ਜੋ ਬਣਾਇਆ ਹੋਇਆ ਉਹਦੇ ਅਧੀਨ ਚੱਲਣਾ ਤੇ ਚੱਲ ਰਹੀ ਹੈ ਸਰਕਾਰ, ਮੇਰਾ ਖਿਆਲ ਹੈ ਕਿ ਉਹਨਾਂ ਲੋਕਤੰਤਰ ਦੀਆਂ ਭਾਵਨਾ ਦੀ ਕਦਰ ਕਰਦੇ ਹੋਏ ਉਹਨਾਂ ਨੂੰ ਖੁਦ ਵੀ ਅਸੀਂ 2 ਕੁ ਮਹੀਨੇ ਤੋਂ ਇਹੀ ਇੰਤਜ਼ਾਰ ਕਰ ਰਹੇ ਸੀ ਕਿ ਸ਼ਾਇਦ ਆਪਣੇ ਗੌਰ ਕਰਨ, Punjab ਦੇ ਲੋਕਾਂ ਦੀ ਆਵਾਜ਼ ਸੁਣਨ ਤੇ ਉਹਨਾਂ ਦੀ ਜੋ ਉਹਨਾਂ ਦੇ ਸਾਥੀਆਂ ਦੀ ਜੋ ਜਾਂ ਹੋਰ ਸਾਡੇ ਬੰਦੀ ਸਿੰਘ ਆ ਉਹਨਾਂ ਵਾਸਤੇ ਕੋਈ ਸਹੀ ਫੈਸਲਾ ਲੈਣ। ਤੇ
ਤੇ ਸਿੰਘ ਸਾਹਿਬ, ਜਿਸ ਤਰ੍ਹਾਂ ਬੰਦੀ ਸਿੰਘਾਂ ਦੀ ਤੁਸੀਂ ਗੱਲ ਕੀਤੀ ਹੈ, ਕਿਸੇ ਬੰਦੀ ਸਿੰਘਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਹੋਈ ਹੈ ਵੀ ਤੁਸੀਂ ਸਾਡੇ ਨਾਲ ਜੁੜੋ?
ਹਾਂ,
ਜਿਸ ਤਰ੍ਹਾਂ ਭਾਈ ਬਲਵੰਤ ਸਿੰਘ ਰਾਜੋਆਣਾ, ਉਹਨਾਂ ਦਾ ਪਰਿਵਾਰ ਵੀ ਜਿਹੜਾ ਲਗਾਤਾਰ ਸੰਘਰਸ਼ ਕਰ ਰਿਹਾ, ਜਾਂ ਹੋਰ ਪਰਿਵਾਰ ਨੇ ਬੰਦੀ ਸਿੰਘ, ਕਿ ਉਹਨਾਂ ਦੇ ਪਰਿਵਾਰ ਨਾਲ ਮੁਲਾਕਾਤ ਹੋਈ ਹੈ ਵੀ ਤੁਸੀਂ ਵੀ ਆ ਜਾਓ, ਇੱਕ ਲਾਈਨ ਦੇ ਵਿੱਚ ਆਪਾਂ ਇਕੱਠੇ ਹੋ ਕੇ ਸਰਕਾਰਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰੀਏ?
ਨਹੀਂ, ਅਸੀਂ ਤੇ ਹੁਣ ਕਿਸਾਨ ਯੂਨੀਅਨ ਇਹਦੋਂ ਬਾਅਦ ਚ ਅਸੀਂ ਕਿਸਾਨ ਯੂਨੀਅਨਾਂ ਨੂੰ ਵੀ, ਇਹ ਇਨਸਾਫ ਮੋਰਚੇ ਵਾਲਿਆਂ ਨੂੰ, ਸਾਰਿਆਂ ਨੂੰ ਮਿਲ ਰਹੇ ਹਾਂ, ਮਿਲਾਂਗੇ ਤੇ ਉਹਨਾਂ ਨੂੰ ਕਹਾਂਗੇ ਕਿ ਸਾਨੂੰ ਸਾਰਿਆਂ ਨੂੰ ਰਲ ਕੇ ਅਸੀਂ ਇਹ ਇਨਸਾਫ ਲੈ ਸਕਦੇ ਹਾਂ। ਜੇ ਅਸੀਂ ਕੋਈ ਫਿਰ ਸ਼ੰਭੂ ਬਾਰਡਰ ਤੇ ਜਾਂ ਪਹਿਲਾਂ ਦਿੱਲੀ ਬਾਰਡਰ ਤੇ ਲਾਇਆ, 700 ਲੋਕ ਸਾਡੇ ਉਦੋਂ ਸ਼ਹੀਦ ਹੋਏ, ਉਦੋਂ ਹੁਣ ਸ਼ੰਭੂ ਬਾਰਡਰ ਤੇ ਵੀ ਕਿੰਨੇ ਚਿਰ ਤੋਂ ਰੋਡ ਵੀ ਸਰਕਾਰਾਂ ਨੇ ਬੰਦ ਕੀਤੇ ਹੋਏ ਤੇ ਇਲਜ਼ਾਮ ਵੀ ਸਾਡੇ ਉੱਪਰ ਲਾਇਆ ਜਾ ਰਹੇ ਆ ਤੇ ਸਾਡੇ ਲੋਕਾਂ ਨੂੰ ਵੀ ਉੱਥੇ ਦਿੱਲੀ ਆਰਾ ਵਗੈਰਾ ਜਾਣ ਵਾਸਤੇ ਕਿੰਨੀ ਤਕਲੀਫ ਦਿੱਤੀ ਜਾ ਰਹੀ ਆ। ਤੇ ਮੇਰਾ ਖਿਆਲ ਹੈ ਕਿ ਇਹਦੇ ਵਾਸਤੇ ਵੀ ਆ, ਜਾਂ ਇਨਸਾਫ ਮੋਰਚਾ ਵਾ ਜਾਂ ਲਤੀਫਪੁਰੇ ਮੋਰਚਾ ਲੱਗਾ ਵਾ, ਹੋਰ ਵੀ ਜਿਹੜੇ ਸਾਰੇ ਇਹ ਅਸੀਂ ਇਕੱਠੇ ਹੋ ਕੇ ਹੀ, ਸਾਡੀ ਤੇ ਇਹੋ ਹੀ ਅਪੀਲ, ਅਸੀਂ ਤਾਂ ਹੀ ਘਰ ਘਰ ਜਾ ਰਹੇ ਹਾਂ ਕਿ ਸਾਰੇ ਜਣੇ ਆਪਾਂ ਰਲ।
ਕੋਈ ਗੱਲਬਾਤ ਹੋਈ ਹੈ ਕਿਸੇ ਬੰਦੀ ਸਿੰਘ ਦੇ ਪਰਿਵਾਰ ਨਾਲ, ਜਿਸ ਤਰ੍ਹਾਂ ਕਿ ਅੱਧੇ ਦਾ ਕੋਈ ਪਰਿਵਾਰ ਦੇ ਨਾਲ ਮੁਲਾਕਾਤ ਹੋਈ ਹੋਵੇ?
ਬੰਦੀ ਸਿੰਘਾਂ ਦੇ ਨਾਲ?
ਨਹੀਂ, ਹੁਣ ਨਹੀਂ, ਅਜੇ ਫਿਲਹਾਲ ਕਿਸੇ ਨਾਲ ਵੀ ਅਸੀਂ ਨਹੀਂ ਕਹਿ ਸਕਦੇ। ਉਹ ਬਾਪੂ ਗੁਰਚਰਨ ਸਿੰਘ ਜੀ ਸਾਨੂੰ ਮਿਲਦੇ ਰਹਿੰਦੇ ਆ ਤੇ ਉਹਨਾਂ ਨਾਲ ਵੀ ਅਸੀਂ ਉਹਨਾਂ ਨੂੰ ਵੀ ਹੁਣ 15 ਤਰੀਕ ਨੂੰ ਰੱਖਿਆ ਕੁਛ ਮਾਰਚ, ਤੇ ਅਸੀਂ ਸੋਚਦੇ ਹਾਂ ਕਿ ਸਾਰੇ ਜਣੇ ਅਸੀਂ ਰਲ ਕੇ ਹੀ ਕੋਈ ਇਸ ਸਾਰਿਆਂ ਨਾਲ ਮਿਲਾਂਗੇ ਅਸੀਂ, ਤੇ ਸਾਰਿਆਂ ਨਾਲ ਮਿਲ ਕੇ ਅਸੀਂ
ਜਾਣੀ ਕਿ ਬੰਦੀ ਸਿੰਘ ਦੇ ਪਰਿਵਾਰ ਨੂੰ ਸਾਰਿਆਂ ਨੂੰ ਮਿਲਿਆ ਜਾਊਗਾ।
ਸਾਰਿਆਂ ਨੂੰ ਮਿਲਿਆ ਜਾਊਗਾ ਜੀ, ਬੰਦੀ ਸਿੰਘਾਂ ਦੇ ਨੂੰ। ਹੋਰ
ਬਾਪੂ ਜੀ, ਲੋਕ ਸਭਾ ਮੈਂਬਰ ਚੁਣੇ ਗਏ ਨੇ, ਵੱਡੀ ਬਹੁਮਤ ਨਾਲ ਜਿੱਤੇ ਨੇ ਅੰਮ੍ਰਿਤਪਾਲ, ਪਰ ਕੁਝ ਧਿਰਾਂ ਵੱਲੋਂ ਸਵਾਲ ਚੁੱਕੇ ਜਾ ਰਹੇ ਸੀਗੇ ਵੀ ਇਹਨਾਂ ਵੱਲੋਂ ਜਿਹੜੀ ਮੈਂਬਰਸ਼ਿਪ ਆ ਉਹ ਕੈਂਸਲ ਕੀਤੀ ਜਾਵੇ, ਪਰ ਹਾਈ ਕੋਰਟ ਵੱਲੋਂ ਇਸ ਨੂੰ ਨਕਾਰਿਆ ਗਿਆ। ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ ਅੱਗੇ ਸਰ?
ਨਹੀਂ, ਇਹ ਠੀਕ ਹੈ ਕਿ ਹਾਈ ਕੋਰਟ ਜਾਂ ਸੁਪਰੀਮ ਕੋਰਟ ਨੇ ਆਪਣੀ ਸਹੀ ਜ਼ਿੰਮੇਵਾਰੀ ਨਿਭਾਈ ਆ। ਜਦੋਂ ਐਡੇ ਉਹ ਕੋਈ ਧੱਕੇ ਨਾਲ ਤੇ ਜਾਂ ਕੋਈ ਲੋਕਾਂ ਨੂੰ ਕੋਈ ਡਰਾ ਧਮਕਾ ਕੇ ਤੇ ਉਹ ਬਣ ਨਹੀਂ ਗਏ, ਲੋਕਾਂ ਨੇ ਆਪ ਮੁਹਾਰੇ ਹੋ ਕੇ ਉਹਨਾਂ ਨੂੰ ਵੋਟਾਂ ਪਾਈਆਂ, ਸਾਰੇ Punjab ਤੋਂ ਵੱਧ ਬਹੁਮਤ ਨਾਲ ਜਿਤਾਇਆ। ਤੇ ਇਹ ਤੇ ਮੇਰੇ ਖਿਆਲ ਹੈ ਜਿਹੜੇ ਉਹਨਾਂ ਲੋਕਾਂ ਦੀ ਅਕਲ ਤੇ ਹਾਸਾ ਆਉਂਦਾ ਹੈ ਕਿ ਉਹ ਆਪ ਤੇ ਕਾਹੇ ਜੋਗੇ ਨਹੀਂ ਗੇ ਤੇ ਦੂਜਿਆਂ ਦੇ ਉੱਪਰ ਐਵੇਂ ਝੂਠੇ ਸਿੱਧੇ ਇਲਜ਼ਾਮ ਲਾ ਕੇ ਕੋਰਟ ਦਾ ਵੀ ਟਾਈਮ ਖਰਾਬ ਕਰ ਰਹੇ, ਸੰਗਤਾਂ 'ਚ ਵੀ ਐਵੇਂ ਭੰਬਲ ਭੂਸਾ ਪਾ ਰਹੇ।
ਤੇ ਬਾਪੂ, ਰਿਸਪੌਂਸ ਕਿੱਦਾਂ ਦਾ ਮਿਲ ਰਿਹਾ ਐਸਜੀਪੀਸੀ ਚੋਣਾਂ ਨੂੰ ਲੈ ਕੇ?
ਬਾਪੂ ਜੀ, Akali Dal ਦੇ ਕਈ
ਜਿਸ ਤਰ੍ਹਾਂ ਤੁਸੀਂ ਅੱਜ ਪਟਿਆਲੇ ਚ ਆਏ ਹੋ, ਮੇਨ ਮੁੱਦਾ ਤਾਂ ਐਸਜੀਪੀਸੀ ਚੋਣਾਂ ਨੂੰ ਲੈ ਕੇ ਹੈ, ਰਿਸਪੌਂਸ ਕਿੱਦਾਂ ਦਾ ਮਿਲ ਰਿਹਾ?
ਹਾਂ,
ਨਾਲ ਮੇਰਾ ਇੱਕ ਹੋਰ ਸਵਾਲ ਹੈ, ਐਸਜੀਪੀਸੀ ਦੇ ਜਿਹੜੇ ਮੈਂਬਰ ਸਾਹਿਬਾਨ ਨੇ ਨਾ, ਉਹ ਵੀ ਕੁਝ ਨਾਰਾਜ਼ ਚੱਲ ਰਹੇ ਨੇ Akali Dal ਤੋਂ ਖਾਸ ਕਰਕੇ ਜਾਂ Akali Dal ਦੇ ਪ੍ਰਧਾਨ ਤੋਂ, ਕੀ ਉਹ ਸਾਥ ਦੇ ਰਹੇ ਨਾਲ?
ਨਹੀਂ, ਇਹ ਜੀ ਰਿਸਪੌਂਸ ਤੇ ਬਹੁਤ ਵਧੀਆ ਮਿਲ ਰਿਹਾ। ਅਸੀਂ ਸਾਡਾ ਕੋਈ ਕੱਲ੍ਹ ਅਚਾਨਕ ਹੀ ਇੱਥੇ ਦਾ ਪ੍ਰੋਗਰਾਮ ਬਣ ਗਿਆ ਸੀ, ਕੋਈ ਇੱਥੇ ਨਾਭੇ ਸਾਡਾ ਕੋਈ ਹੈਗਾ ਸੀ ਆਉਣ ਦਾ ਪ੍ਰੋਗਰਾਮ, ਤੇ ਅਸੀਂ ਕਿਹਾ ਚਲੋ ਪਟਿਆਲੇ ਵੀ ਅਸੀਂ ਸੰਗਤਾਂ ਦੇ ਦਰਸ਼ਨ ਕਰ ਚੱਲਦੇ ਹਾਂ। ਤੇ ਅਸੀਂ ਕੱਲ੍ਹ ਸ਼ਾਮਾਂ ਨੂੰ ਹੀ ਇਹ ਅਪੀਲ ਕੀਤੀ ਤੇ ਹੁਣ ਦੇਖੋ ਕਿ ਕਿੰਨੀਆਂ ਸੰਗਤਾਂ ਆਉਂਦੀਆਂ। ਤੇ ਸਾਡਾ ਕੋਈ ਪਹਿਲਾਂ ਤੋਂ ਫਿਕਸ ਪ੍ਰੋਗਰਾਮ ਨਹੀਂ ਸੀ, ਫਿਰ ਵੀ ਅਸੀਂ ਜਿੱਥੇ ਜਿੱਥੇ ਜਾਂਦੇ ਹਾਂ ਸੰਗਤਾਂ ਦਾ ਬਹੁਤ ਵੱਡਾ ਹੰਗਾਰਾ ਵਾ। ਸੰਗਤਾਂ ਚਾਹੁੰਦੀਆਂ ਬਦਲਾਅ, ਕਿਉਂਕਿ ਸਾਡੀਆਂ ਜਿਹੜੀਆਂ ਸੰਸਥਾਵਾਂ ਦੇ ਜ਼ਿੰਮੇਵਾਰ ਅਹੁਦਿਆਂ 'ਤੇ ਬੈਠੇ ਸੀ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ, ਸੰਗਤਾਂ ਨੂੰ ਜਿਹੜੀਆਂ ਸਾਡੀਆਂ ਸੰਸਥਾਵਾਂ ਨੂੰ ਤਹਿਸ ਨਹਿਸ ਕਰ ਦਿੱਤਾ। ਸਾਡੇ ਅਕਾਲ ਤਖਤ ਦੀ ਜੋ ਆਨ ਸ਼ਾਨ ਸੀ ਉਹਨੂੰ ਵੀ ਬਹੁਤਾ ਨੀਵਾਂ ਕਰ ਦਿੱਤਾ, ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਜੋ ਆਵਾਜ਼ ਸੀਗੀ ਉਹ ਵੀ ਹੁਣ ਕੋਈ ਸੁਣ ਕੇ ਰਾਜੀ ਨਹੀਂ। ਮੇਰਾ ਖਿਆਲ ਹੈ ਕਿ ਇਹ ਸਾਰੀਆਂ ਚੀਜ਼ਾਂ ਸਾਡੇ ਇੱਕ ਪਰਿਵਾਰ ਦੀ ਝੋਲੀ 'ਚ ਪੈ ਜਾਣ ਜਾਂ ਇੱਕ ਉਹਦੇ ਹੁਕਮ ਨਾਲ ਚੱਲਣ ਵਾਸਤੇ ਸਾਰਾ ਕੁਛ ਇਹ ਵਾਪਰਿਆ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ, ਸਾਰੀਆਂ ਧਿਰਾਂ ਦੇ ਸਹਿਯੋਗ ਨਾਲ ਅਸੀਂ
ਕੋਈ ਐਸਜੀਪੀਸੀ ਮੈਂਬਰ ਸੰਪਰਕ 'ਚ ਹੈਗੇ ਵੀ ਹਾਂ ਤੁਹਾਡੇ ਨਾਲ ਆਉਣ ਲਈ ਤਿਆਰ ਹੋਣ ਕੋਈ, ਕਿਉਂਕਿ ਉਹ ਵੀ ਜਿਹੜਾ ਹੁਣ ਸੁਖਬੀਰ ਸਿੰਘ ਬਾਦਲ ਤੋਂ ਨਾਰਾਜ਼ ਚੱਲ ਰਹੇ ਨੇ, ਕੋਈ ਲਾਈਨ ਦੇ ਵਿੱਚ ਕਿੱਦਾਂ ਹੋਵੇ, ਕੋਈ ਲਾਈਨ ਦੱਸ ਦਿਓ ਕੋਈ ਕਿਹੜਾ ਬੰਦਾ ਇਸ ਸੰਪਰਕ ਦੇ ਵਿੱਚ।
ਨਹੀਂ ਇਹ ਚੀਜ਼ ਨਹੀਂ, ਜੇ ਤੇ ਕੋਈ ਮਤਲਬ ਪਹਿਲਾਂ ਜਦੋਂ ਕੋਈ ਇਹ ਬੇਅਦਬੀਆਂ ਦਾ ਮਾਮਲਾ ਹੋਇਆ ਜਾਂ ਉਦੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਕੋਈ ਆਵਾਜ਼ ਉਠਾਈ ਵੀ ਉਹਦੇ ਖਿਲਾਫ ਉੱਠੇ ਉਦੋਂ, ਤੇ ਉਹਨਾਂ ਲੋਕਾਂ ਨਾਲ ਤੇ ਕੁਛ ਕੀਤੀ ਜਾਂਦੀ ਵਿਚਾਰ ਜਿਹੜੇ ਅਜੇ ਤੱਕ ਚੱਲੀ ਜਾ ਰਹੇ, ਨਾਲ ਹੀ ਚੱਲੀ ਜਾ ਰਹੇ, ਫਿਰ ਉਹਨਾਂ ਵਾਸਤੇ ਤੇ ਮੇਰਾ ਖਿਆਲ ਅਜੇ
ਸਰ,
ਇਹਦੇ ਨਾਲ ਹੀ
ਸੰਗਤਾਂ 'ਚ ਵੀ ਬਹੁਤ ਨਾਰਾਜ਼ਗੀ।
Akali Dal ਦਾ ਫਿਊਚਰ ਕੀ ਦੇਖਦੇ ਹੋ?
ਮਿਲਦਾ ਜੁਲਦਾ
ਹਾਂਜੀ,
Akali Dal ਦਾ ਕੀ ਫਿਊਚਰ ਦੇਖਦੇ ਹੋ ਤੁਸੀਂ?
Akali Dal ਦੇ
Akali Dal ਦਾ ਫਿਊਚਰ ਤੇ ਜੀ ਹੁਣ ਦੇਖ ਲਿਓ, ਸੰਗਤਾਂ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਹੋਇਆ। ਤੇ ਮੇਰੇ
ਬਾਪੂ ਜੀ, ਇਹਦੇ ਨਾਲ ਹੀ Akali Dal ਦੇ ਕਈ ਵੱਡੇ ਲੀਡਰ ਸੁਖਬੀਰ ਦਾ ਅਸਤੀਫਾ ਵੀ ਮੰਗ ਰਹੇ ਆ, ਇਹਨੂੰ ਵੀ ਤੁਸੀਂ ਕਿਵੇਂ ਦੇਖਦੇ ਹੋ ਨਾਲ?
ਨਹੀਂ, ਮੈਂ ਤਾਂ ਸੋਚਦਾ ਕਿ ਉਹਨਾਂ ਨੂੰ ਬਹੁਤ ਪਹਿਲਾਂ ਅਸਤੀਫਾ ਦੇ ਦੇਣਾ ਚਾਹੀਦਾ ਸੀ ਜੇ Akali Dal ਨੂੰ ਬਚਾਉਣਾ ਸੀ। ਤੇ ਉਹ ਹੁਣ ਸੰਗਤਾਂ ਨੇ ਤੇ ਉਹ ਜਦੋਂ ਤੋਂ 22 ਤੋਂ ਤੇ ਖਾਸ ਕਰਕੇ ਪਤਾ ਲੱਗਿਆ ਸੀ, ਤੇ ਹੁਣ ਵੀ ਆ ਲੋਕ ਸਭਾ 'ਚ ਪੂਰੇ Akali Dal ਦੀ ਜ਼ਮਾਨਤ ਜ਼ਬਤ ਹੋ ਗਈ। ਤੇ ਇਸ ਕਰਕੇ ਮੇਰਾ ਖਿਆਲ ਉਹਨਾਂ ਨੂੰ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਕੁਰਸੀ ਛੱਡ ਕੇ ਪੰਥ ਦੇ ਹਿੱਤਾਂ ਦੀ ਖਾਤਰ ਉਹਨਾਂ ਨੂੰ ਅਸਤੀਫਾ ਦੇ।
ਨਵੀਂ ਖੇਤਰੀ ਪਾਰਟੀ ਦੇਖ ਸਕਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ?
ਇਹ ਜੀ ਹੁਣ ਸੰਗਤਾਂ ਨਾਲ ਅਸੀਂ ਉਹ ਇੱਕ 22 ਤਰੀਕ ਦਾ ਇਕੱਠ ਰੱਖਿਆ, ਉਹ 'ਚ ਵੀ ਕੁਝ ਵਿਚਾਰ ਕਰਾਂਗੇ। ਉਦੋਂ ਬਾਅਦ 'ਚ ਉਹ ਨਾਮ ਅੰਮ੍ਰਿਤਪਾਲ ਨਾਲ ਜਾਂ ਹੋਰ ਸਿਰ ਧਿਰਾਂ ਨਾਲ ਵਿਚਾਰ ਕਰਕੇ ਅਸੀਂ ਦੇਖਾਂਗੇ ਕਿ ਜੇ
ਇੱਕ ਬਾਬਾ ਜੀ ਲਾਸਟ ਸਿੰਘ ਸਾਹਿਬ, ਜਿਸ ਤਰ੍ਹਾਂ ਗੱਲ ਕੀਤੀ ਜਾਵੇ ਡੇਰਾ ਪ੍ਰੇਮੀ ਜਿਹੜੇ ਗੱਲ ਕੀਤੀ ਜਾਵੇ, ਪ੍ਰਦੀਪ ਕਲੇਰ ਨੇ ਜਿਹੜਾ ਖੁਲਾਸਾ ਕੀਤਾ Akali Dal ਨੂੰ ਲੈ ਕੇ, ਕੀ ਸਮਝਦੇ ਹੋ ਕਿ ਸਹੀ ਹੈ ਜਾਂ ਫਿਰ ਉਹ ਰਾਜਨੀਤੀ ਸਟੰਟ ਦੇ ਮੁਤਾਬਿਕ ਜਿਹੜਾ ਉਹ ਕਰ ਰਿਹਾ ਉਹ?
ਨਹੀਂ, ਚਲੋ ਇਹ ਮੇਰਾ ਖਿਆਲ ਹੈ ਕੋਈ ਕੁਛ ਨਾ ਕੁਛ ਤੇ ਹੋਊਗਾ ਹੀ, ਜੇ 100% ਨਹੀਂ ਹੋਊਗਾ ਤਾਂ 80% ਤੇ ਸਹੀ ਗੱਲ ਹੋਊਗੀ। ਤੇ ਇਹ ਚੀਜ਼ਾਂ ਕਿ ਮੇਰਾ ਖਿਆਲ ਹੈ ਕਿ ਸਾਡੇ ਲੀਡਰ ਉਹਨਾਂ ਨਾਲ ਘਿਓ ਖਿਚੜੀ ਰਹੇ ਹੀ ਹੈ, ਉਹ ਸਾਰਿਆਂ ਨੂੰ ਪਤਾ ਵਾ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੇ ਕੋਈ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ। ਇਹ ਤੇ ਇਹਨਾਂ ਨੇ ਇਸੇ ਕਰਕੇ ਲੋਕਾਂ ਦੇ ਸੰਗਤਾਂ ਦੇ ਮਨਾਂ ਚੋਂ ਇਹਨਾਂ ਨੂੰ ਇਹ ਉਤਰ ਗਿਆ ਜੀ।
ਬਾਪੂ, ਜਿਹੜੀ ਅੰਮ੍ਰਿਤਪਾਲ ਜਿਹੜੀ ਸੋਚ ਸੀਗੀ, ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਲੋਕ ਸਭਾ।
ਜਿੰਦਰ ਸਿੰਘ ਧਾਮੀ ਨੇ ਨੋਡਲ ਅਫਸਰ ਨੂੰ ਚਿੱਠੀ ਲਿਖੀ ਹੈ, ਕਿਹਾ ਗਿਆ ਕਿ ਜਾਲੀ ਵੋਟਾਂ ਬਣਾਈਆਂ ਜਾ ਰਹੀਆਂ ਨੇਗੀਆਂ, ਗੈਰ ਸਿੱਖਾਂ ਦੀ ਵੀ ਵੋਟਾਂ ਬਣਾਈਆਂ ਜਾ ਰਹੀਆਂ ਨੇ ਔਰ ਆંકੜਾ ਜਿਹੜਾ ਘੱਟ ਆਇਆ ਇਸ ਵਾਰ VOTING ਦਾ, ਕਿਉਂਕਿ ਜੋ ਹਾਲੇ ਤੱਕ ਜੋ ਡੇਟਾ ਆਇਆ ਹੈਗਾ ਉਹ ਕਾਫੀ ਘੱਟ ਹੈ ਪਿਛਲੀ ਵਾਰ ਦੇ ਨਾਲੋਂ। ਤੁਸੀਂ ਕਿਸ ਤਰੀਕੇ ਨਾਲ ਵੇਖ ਰਹੇ ਹੋ? ਤੁਸੀਂ ਅਪੀਲ ਲਗਾਤਾਰ ਚੱਲ ਰਹੀ ਤੁਹਾਡੀ।
ਨਹੀਂ, ਅਸੀਂ ਤੇ ਇਹੀ ਸੋਚ ਰਹੇ ਹਾਂ ਕਿ ਸੰਗਤਾਂ 'ਚ ਇੱਕ ਤਾਂ ਜਾਗਰੂਕਤਾ ਦੀ ਘਾਟ ਆ ਕਿ ਸਾਨੂੰ ਅਸੀਂ ਆਪਣੀ ਜ਼ਿੰਮੇਵਾਰੀ ਜੋ ਨਿਭਾਉਣੀ ਚਾਹੀਦੀ ਸੀ, ਜੋ ਸਾਡਾ ਸ਼੍ਰੋਮਣੀ ਕਮੇਟੀ 'ਚ ਅਸੀਂ ਸਾਰੇ ਜਣੇ ਕਹਿੰਦੇ ਕਿ ਉਹਦੇ 'ਚ ਇਹ ਨਿਗਾਰ ਆ ਗਿਆ, ਆਹ ਚੀਜ਼ ਹੋ ਗਈ, ਤਾਂ ਉਹਦੇ 'ਚ ਬਦਲਾਅ ਅਸੀਂ ਤਾਂ ਹੀ ਲਿਆ ਸਕਦੇ ਜੇ ਅਸੀਂ ਆਪਣੇ ਅਧਿਕਾਰ ਦੀ, ਆਪਣੀ ਵੋਟ ਦੀ ਵਰਤੋਂ ਕਰਕੇ, ਹੋਰ ਕੋਈ ਲੜਾਈ ਝਗੜਾ ਕਰਕੇ ਤਾਂ ਆਪਾਂ ਇਹ ਚੀਜ਼ ਕਰਨ ਨਹੀਂ।
ਜਿਹੜਾ ਖਦਸ਼ਾ ਉਹਨਾਂ ਨੇ ਜਤਾਇਆ ਕਿ ਨਕਲੀ ਸਿੱਖਾਂ ਦੀ ਵੋਟਾਂ ਬਣ ਰਹੀਆਂ ਨੇ, ਉਸ ਨੂੰ ਕਿਸ ਤਰੀਕੇ ਨਾਲ ਵੇਖ ਰਹੇ ਹੋ ਕਿ ਸਰਕਾਰ ਇਸ ਤਰੀਕੇ ਦਾ ਹਥਕੰਡਾ ਵੀ ਅਪਣਾ ਰਹੀ ਹੈ?
ਨਹੀਂ, ਇਹ ਤਾਂ ਹੋ ਹੀ ਸਕਦਾ ਕਿ ਕੋਈ ਇੱਦਾਂ ਦੀਆਂ ਵੋਟਾਂ, ਮੇਰਾ ਖਿਆਲ ਹੈ ਕਿ ਜਿਹੜੇ ਅਫਸਰ ਲੱਗੇ ਆ ਜਾਂ ਜਿਹੜਿਆਂ ਦੀ ਡਿਊਟੀ ਆ, ਉਹਨਾਂ ਨੂੰ ਇਹ ਪ੍ਰੋਪਰ ਇਹ ਚੀਜ਼ ਹੈ ਕਿ ਜੋ ਉਹਨਾਂ ਦਾ ਪੈਮਾਨਾ ਵਾ ਵੋਟ ਬਣਾਉਣ ਦਾ, ਉਹ ਉਹਦੇ 'ਤੇ ਉਹਦੇ ਅਨੁਸਾਰ ਹੀ ਬਣਾਉਣ, ਅਤੇ ਜੇ ਕੋਈ ਇੱਦਾਂ ਦੀ ਮਾਮਲਾ ਸਾਹਮਣੇ ਆਉਂਦਾ ਤਾਂ ਉਹਦਾ ਵਿਰੋਧ ਵੀ ਕੀਤਾ ਜਾਣਾ ਚਾਹੀਦਾ। ਅਸੀਂ ਵੀ ਕਰਦੇ ਹਾਂ ਕਿ
ਤੁਹਾਨੂੰ ਲੱਗਦਾ ਕਿ ਐਸਜੀਪੀਸੀ ਚੋਣ ਜਿਹੜੇ ਨੇ ਹੁਣ ਹੋ ਸਕਦੇ ਨੇ, ਕਿਉਂਕਿ ਇੱਕ ਬਾਈ ਇਲੈਕਸ਼ਨ ਬਾਕੀ ਹੈਗਾ, ਨਗਰ ਨਿਗਮ ਦੇ ਪੰਚਾਇਤੀ ਇਲੈਕਸ਼ਨ ਬਾਕੀ ਨੇ, ਇਹ ਤਿੰਨ ਇਲੈਕਸ਼ਨ ਬਾਕੀ ਨੇਗੇ, ਉਸ ਦੇ ਵਿਚਕਾਰ ਐਸਜੀਪੀਸੀ ਦੇ ਚੋਣ ਹੋ ਸਕਦੇ ਨੇ?
ਨਹੀਂ, ਹੋ ਸਕਦਾ ਕਿ ਉਹ ਅਜੇ ਇਹਨਾਂ ਤੋਂ ਬਾਅਦ 'ਚ ਹੀ ਹੋਣ, ਪਰ ਉਹਦੇ ਵਾਸਤੇ ਆਪਾਂ ਵੋਟਾਂ 'ਤੇ ਬਣਾਵਾਂਗੇ ਤੇ ਤਾਂ ਹੀ। ਅਜੇ ਤਾਂ ਅਸੀਂ ਵੋਟਾਂ ਬਣਾਉਣ ਦੀ ਅਪੀਲ ਕਰ ਰਹੇ ਹਾਂ ਅਤੇ ਇਹੋ ਹੀ ਅਸੀਂ ਬੇਨਤੀ ਲੈ ਕੇ ਜਾ ਰਹੇ ਹਾਂ ਸੰਗਤਾਂ 'ਚ।
ਇਹ ਜਿਹੜਾ ਡੇਟਾ ਘੱਟ ਆਇਆ, ਇਸ ਦਾ ਮਤਲਬ ਕੀ ਸਮਝਦੇ ਹੋ ਕਿ ਜਿਹੜੇ ਕੇਸਾਧਾਰੀ ਸਿੱਖ ਨੇ ਸਾਡੇ ਕੋਲ ਘਟੇ ਨੇ ਜਾਂ ਉਹ ਜਾਗਰੂਕ ਨਹੀਂ ਹੈਗੇ ਵੋਟਾਂ ਬਣਾਉਣ ਨੂੰ ਲੈ ਕੇ
ਜਾਂ ਫਿਰ ਕਮੀ ਨਾਲ ਹੀ ਸਵਾਲ ਹੈ, ਜਾਂ ਕਿਤੇ ਕਮੀ ਆ ਵੀ ਹਾਂ ਸਿੱਖ ਭਾਈਚਾਰਾ ਨੂੰ ਜਾਂ ਸਿੱਧੀ ਤਰ੍ਹਾਂ ਜਿਹੜਾ ਮੋਟੀਵੇਟ ਨਹੀਂ ਕੀਤਾ ਜਾ ਰਿਹਾ ਜਾਂ ਸਮਝਾਇਆ ਨਹੀਂ ਜਾ ਰਿਹਾ, ਜਾਂ ਐਸਜੀਪੀਸੀ ਮੈਂਬਰਾਂ ਦੀ ਕਮੀ ਹੈ ਜਾਂ ਪ੍ਰਧਾਨਾਂ ਦੀ ਕਮੀ ਹੈ?
ਜਾਂ ਸਮਝਾ ਨਹੀਂ ਪਾ ਰਹੇ?
ਇਹ ਚੀਜ਼ ਹੈ ਕਿ ਅਸੀਂ ਇੰਨੇ ਅਵੇਅਰਨੈਸ ਹੋ ਚੁੱਕੇ ਹਾਂ ਕਿ ਸਾਨੂੰ ਪਤਾ ਹੀ ਨਹੀਂ ਕਿ ਸਾਡੇ ਅਧਿਕਾਰ ਕੀ ਹੈ। ਹੁਣ ਜਦੋਂ ਵੀ ਤੁਸੀਂ ਵੋਟ ਬਣਾਉਣ ਵਾਸਤੇ ਕਿਸੇ ਬੰਦੇ ਨੂੰ ਜਾ ਕੇ ਕਹਿੰਦੇ ਵੀ, ਜਦੋਂ ਉਹ ਕਹਿੰਦੇ ਕੀ ਮਿਲੂਗਾ ਸਾਨੂੰ, ਕਿਉਂਕਿ ਸਾਡੀਆਂ ਸੰਸਥਾਵਾਂ ਨੇ ਉਹੋ ਜਿਹਾ ਕੰਮ ਨਹੀਂ ਕੀਤਾ ਜਿਸ ਤੋਂ ਲੋਕ ਉਤਸ਼ਾਹਿਤ ਹੋ ਕੇ ਅਗਾਂਹ ਅੱਗੇ ਵਧਣ। ਉਹਨਾਂ ਨੂੰ ਮਤਲਬ ਰਾਜਨੀਤਿਕ ਲੋਕਾਂ ਤੋਂ ਉਹਨਾਂ ਦਾ ਭਰੋਸਾ ਉੱਠ ਚੁੱਕਾ। ਇਸ ਕਰਕੇ ਉਹ ਕਹਿੰਦੇ ਕਿ ਵੋਟ ਪਾ ਕੇ ਅੱਗੇ ਸਾਨੂੰ ਕੀ ਫਾਇਦਾ ਹੋਇਆ ਤੇ ਅਗਾਂਹ ਕੀ ਹੋਊਗਾ। ਇਸ ਕਰਕੇ ਮੇਰਾ ਖਿਆਲ ਉਹ ਵੀ ਉਹਨਾਂ ਦੀ ਥੋੜ੍ਹੀ ਜਿਹੀ ਇੱਕ ਕਮੀ ਆ। ਆਪਾਂ ਨੂੰ ਸਾਰਿਆਂ ਨੂੰ ਬਦਲਾਅ ਵਾਸਤੇ ਸਾਡੇ ਕੋਲ ਇੱਕ ਵੋਟ ਬਹੁਤ ਵੱਡਾ ਹਥਿਆਰ ਆ, ਉਹ ਸਾਰਿਆਂ ਨੂੰ ਅਸੀਂ ਬਣਾਉਣੀ ਚਾਹੀਦੀ ਆ ਅਤੇ ਉਹਦੀ ਵਰਤੋਂ ਕਰਕੇ ਅਸੀਂ ਜੋ ਸਾਨੂੰ ਲੱਗਦਾ ਕਿ ਇਹਦੇ 'ਚ ਕਮੀਆਂ ਕਮਜ਼ੋਰੀਆਂ ਵਾ, ਉਹਦੇ ਚੰਗੇ ਯੋਗ ਉਮੀਦਵਾਰ ਲਿਆ ਕੇ ਅਸੀਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ।
ਇੱਕ ਸਿੰਘ ਸਾਹਿਬ ਜੀ, ਅਕਾਲ ਤਖਤ ਦੇ ਜਥੇਦਾਰ
ਜਿਹੜਾ 16 ਸਤੰਬਰ ਤੱਕ ਦਾ ਟਾਈਮ ਮਿਲਿਆ ਜੀ, ਕੀ ਲੱਗਦਾ ਹੈ ਕਿ ਇਹ ਟਾਈਮ ਠੀਕ ਹੈ ਜਾਂ ਹੋਰ ਵਧਣਾ ਚਾਹੀਦਾ ਵੋਟਾਂ ਬਣਾਉਣ ਲਈ?
ਹਾਂ, ਨਹੀਂ, ਮੇਰਾ ਖਿਆਲ ਹੈ ਕਿ ਪ੍ਰਸ਼ਾਸਨ ਨੂੰ, ਸਾਡੀ ਚੋਣ ਕਮਿਸ਼ਨ ਨੂੰ ਵੀ ਬੇਨਤੀ ਹੈ ਕਿ ਪ੍ਰਕਿਰਿਆ ਨੂੰ ਥੋੜ੍ਹਾ ਜਿਹਾ ਈਜੀ ਕੀਤਾ ਜਾਣਾ ਚਾਹੀਦਾ ਕਿ ਜਿਹੜਾ ਹੁਣ ਇਹ ਕਾਫੀ ਜਿਹੜੀਆਂ ਫੋਟੋ ਲਾਉਣ ਦਾ ਵਾ, ਚਲੋ ਫੋਟੋ ਵੀ ਜ਼ਰੂਰੀ ਆ, ਪਰ ਉਹਦੇ 'ਚ ਜਿੱਦਾਂ ਕਿਸੇ ਵੇਲੇ ਉੱਥੇ ਮੌਕੇ 'ਤੇ ਫੋਟੋ ਨਹੀਂ ਹੈਗੀਆਂ ਜਾਂ ਕੋਈ ਲੋਕਾਂ 'ਚ ਇੰਨਾ ਹੈ ਨਹੀਂ ਗਾ ਉਤਸ਼ਾਹ। ਇਸ ਕਰਕੇ ਅਸੀਂ ਤਾਂ ਹੁਣ ਆਪਣੇ ਕੋਲੋਂ ਵੀ ਆਪਣੇ ਜਿਹੜੇ ਸਾਡੇ ਸੰਗਤਾਂ ਨੂੰ ਇਹ ਬੇਨਤੀ ਕਿ ਤੁਸੀਂ ਜਿਹੜੇ ਸੁਹਿਰਦ ਬੰਦੇ ਜੋ ਜਿਹੜੇ ਅੱਗੇ ਹੋ ਕੇ ਚੱਲ ਸਕਦੇ ਆ, ਉਹ ਲੋਕਾਂ ਦੀ ਫੋਟੋ ਲਾਉਣ ਦਾ ਵੀ ਮੌਕੇ 'ਤੇ ਇੰਤਜ਼ਾਮ ਹੋਵੇ, ਫੋਟੋ ਕਾਪੀ ਕਰਨ ਦਾ ਵੀ ਇੰਤਜ਼ਾਮ ਹੋਵੇ ਤੇ ਤਾਂ ਅਸੀਂ, ਤੇ ਬਾਕੀ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਜਾਂ ਕਿ ਤੁਸੀਂ ਇਹ ਕੰਪਲਸਰੀ ਬਣਾਓ ਕਿ ਜਿੰਨੇ ਵੀ ਵੋਟ ਦੇ ਹੱਕਦਾਰ ਆ, ਉਹਨਾਂ ਦੀ ਵੋਟ ਬਣਨੀ ਚਾਹੀਦੀ ਹੈ। ਜਿੰਨਾ ਚਿਰ ਉਹ ਅੰਕੜਾ ਪੂਰਾ ਨਹੀਂ ਹੁੰਦਾ, ਓਨਾ ਚਿਰ ਮੇਰਾ ਖਿਆਲ ਕਮ ਸੇ ਕਮ 60-70% ਤੇ ਵੋਟਾਂ ਬਣਨੀਆਂ ਚਾਹੀਦੀਆਂ। ਉਦੋਂ ਪਹਿਲਾਂ ਤੇ ਇਲੈਕਸ਼ਨ ਕਰਾਉਣ ਦਾ ਮੇਰਾ ਖਿਆਲ ਕੋਈ ਫਾਇਦਾ
ਤੇ ਅਕਾਲ ਤਖਤ ਦੇ ਸਿੰਘ ਸਾਹਿਬ ਨੂੰ ਤੁਸੀਂ ਜਿਹੜਾ ਮਿਲ ਕੇ ਵੀ ਆਏ ਸੀ ਦਰਬਾਰ ਸਾਹਿਬ ਜਾ ਕੇ, ਉਸ ਤੋਂ ਬਾਅਦ ਕੋਈ ਗੱਲਬਾਤ ਹੋਈ, ਕੋਈ ਅੱਗੇ ਕਾਰਵਾਈ ਚੱਲੀ ਉਸ ਨੂੰ ਲੈ ਕੇ, ਕੋਈ ਮੁੱਦੇ ਨੂੰ ਲੈ ਕੇ ਕੋਈ?
ਨਹੀਂ। ਅਸੀਂ ਤੇ ਅਕਾਲ ਤਖਤ ਦੇ ਜਥੇਦਾਰ ਨੂੰ ਬਹੁਤ ਦਿਨ ਇਲੈਕਸ਼ਨ ਤੋਂ ਪਹਿਲਾਂ ਦੇ ਮਿਲੇ, ਉਦੋਂ ਬਾਅਦ ਤੇ ਸਾਡੀ ਕੋਈ ਮੁਲਾਕਾਤ ਨਹੀਂ।
ਹਾਂ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨਾਲ ਵੀ ਮੁਲਾਕਾਤ ਹੋਈ ਸੀ ਨਾ ਤੁਹਾਡੀ?
ਹਰਪ੍ਰੀਤ ਸਿੰਘ ਨਾਲ ਹੁਣ ਹੋਈ ਸੀ ਮੁਲਾਕਾਤ, ਉਹ ਤੇ ਐਸੇ ਸਹਿ ਸੁਭਾਈ ਉੱਥੇ ਗਏ ਸੀ ਤੇ ਉਹਨਾਂ ਨਾਲ ਮੁਲਾਕਾਤ ਹੋ ਗਈ ਤੇ ਚਲੋ।
ਨਹੀਂ, ਕੋਈ ਰਿਸਪੌਂਸ ਕਿੱਦਾਂ ਦਾ, ਕੋਈ ਸਿੱਖ ਭਾਈਚਾਰੇ ਨੂੰ ਲੈ ਕੇ ਵੀ ਕੀ ਕੋਈ ਵੀ ਆਪਣੇ ਵੱਲੋਂ ਕੋਈ ਕਰ ਰਹੇ ਰਿਸਪੌਂਸ ਕਿ ਨਹੀਂ ਦੇ ਰਹੇ ਨੇ ਕੀ?
ਨਹੀਂ, ਉਹ ਵੀ ਇਹ ਕਹਿ ਰਹੇ ਕਿ ਅਸੀਂ ਲੱਗੇ ਹੋਏ ਹਾਂ। ਹੁਣ ਇਹ ਤੇ ਚਲੋ ਉਹਨਾਂ ਦਾ ਕੀ ਰੋਲ ਹੈ, ਉਹ ਤੇ ਸੰਗਤਾਂ ਹੀ ਦੇਖ ਸਕਦੀਆਂ।
ਅੱਛਾ, ਤੁਹਾਨੂੰ ਕੀ ਲੱਗਦਾ ਕਿ ਨਾਮ ਹੈ ਕਿ ਜਿਹੜਾ ਸ਼੍ਰੋਮਣੀ Akali Dal ਦਾ ਪ੍ਰਧਾਨ ਹੈ, ਕਿਹੋ ਜਿਹਾ ਹੋਣਾ ਚਾਹੀਦਾ ਹੈ? ਕਿਉਂਕਿ ਚਰਚਾਵਾਂ ਵਿੱਚ ਆ ਰਹੇ ਨੇ ਵੀ ਹਾਂ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾਇਆ ਜਾ ਸਕਦਾ ਹੈ। ਕੀ ਲੱਗਦਾ ਕਿ ਮਨਜ਼ੂਰ ਹੈ ਜੇ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾਉਂਦੇ ਨੇ, ਕੀ ਕਾਬਿਲ ਹੈ ਉਹ?
ਨਹੀਂ, ਅਸੀਂ ਤਾਂ ਸੋਚਦੇ ਹਾਂ ਕਿ ਜਿਹੜਾ ਕੋਈ ਇੱਕ ਉਹ ਉਸ ਅਹੁਦੇ 'ਤੇ, ਜਿਹੜੇ ਉਹ ਵੱਡੇ ਅਹੁਦੇ ਸਾਡੇ ਉੱਤੇ ਇੱਕ ਬਹੁਤ ਪਰਫੈਕਟ ਬੰਦਾ ਚਾਹੀਦਾ, ਜਿਹੜਾ ਜੁਰਤ ਵਾਲਾ ਵੀ ਹੋਵੇ, ਜਿਹੜਾ ਗਿਆਨਵਾਨ ਵੀ ਹੋਵੇ, ਜਿਹੜਾ ਸਬਰ ਸੰਤੋਖ ਵਾਲਾ ਹੋਵੇ, ਰੱਬ ਦੀ ਰਜ਼ਾ 'ਚ ਰਹਿਣ ਵਾਲਾ, ਜਿਹੜਾ ਕੋਈ ਹੱਕ ਸੱਚ ਦੀ ਡਟ ਕੇ ਗੱਲ ਕਰ ਸਕਦਾ ਹੋਵੇ। ਉਹੋ ਜਿਹੇ ਯੋਗ ਲੀਡਰਾਂ ਦੀ ਅਸੀਂ ਭਾਲ 'ਚ ਹਾਂ ਤੇ ਅਸੀਂ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਸਾਨੂੰ ਇਹੋ ਜਿਹੇ।
ਚਰਚਾਵਾਂ ਚ ਆ ਰਹੀਆਂ ਹਰਪ੍ਰੀਤ ਸਿੰਘ ਦੀ, ਲੱਗਦਾ ਉਹ ਕਾਬਿਲ ਹੈ ਵੀ ਉਹ ਬਣਦੇ ਕਿ ਨਹੀਂ?
ਨਹੀਂ, ਚਲੋ ਅਗਰ ਸੰਗਤਾਂ ਉਹਨਾਂ ਨੂੰ ਮੌਕਾ ਦਿੰਦੀਆਂ ਜਾਂ ਸ਼੍ਰੋਮਣੀ ਕਮੇਟੀ ਦਿੰਦੀ ਤਾਂ ਉਹਨਾਂ ਦੀ ਕਾਰਗੁਜ਼ਾਰੀ ਤੋਂ ਪਤਾ ਲੱਗੂਗਾ ਜੀ ਉਹ ਕੀ ਕੀ ਕਰਦੇ ਆ।
ਕਿਉਂਕਿ ਜਿਸ ਤਰ੍ਹਾਂ
ਉਹਦੇ ਕੰਮ ਕਰਨ ਤੋਂ ਹੀ, ਜਿੰਨਾ ਚਿਰ ਕਿਸੇ ਨੂੰ ਮੌਕਾ ਨਹੀਂ ਦਿੱਤਾ ਗਿਆ, ਓਨਾ ਚਿਰ ਤੇ ਕੁਛ ਉਹਦੇ ਨਹੀਂ ਕੀਤਾ ਕਿਹਾ ਜਾ ਸਕਦਾ।
ਬਸ ਠੀਕ ਹੈ, Thank you.
ਠੀਕ ਹੈ, thank you.